ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੇ ਸੂਟ ਲੈ ਕੇ ਆਈ ਹਾਂ। ਇਹ ਰਿਪੀਟ ਡਿਮਾਂਡ ਦੇ ਉੱਪਰ ਆ। ਉਦੋਂ ਆਪਾਂ ਪਹਿਲਾਂ ਲੈ ਕੇ ਆਏ ਸੀਗੇ, ਸੇਮ ਸੈੱਟ ਸੀਗੇ ਤੇ ਇਹ ਦੁਬਾਰਾ ਆਪਾਂ ਰਿਪੀਟ ਮੰਗਾਏ ਨੇ। ਜਿਹੜੀਆਂ ਭੈਣਾਂ ਉਦੋਂ ਰਹਿ ਗਈਆਂ ਸੀ ਤਾਂ ਦੁਬਾਰਾ ਇੱਕ ਜਾਰਜਟ ਦਾ, ਇੱਕ ਖਾਦੀ ਦਾ ਤੇ ਕੁਝ ਕੁ ਸੂਟ ਆਪਾਂ ਨਿਊ ਲੈ ਕੇ ਆਏ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਤੁਸੀਂ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਸੈਕਿੰਡ ਆਪਸ਼ਨ ਇਹ ਆ ਵੀ ਤੁਸੀਂ ਜਿਹੜੇ ਸੂਟ ਆ, ਜਿਹੜੀਆਂ ਪਹਿਲਾਂ ਭੈਣਾਂ ਨੇ ਮੰਗਾਇਆ, ਸੌ ਦੋ ਸੌ ਪਲੱਸ ਰੇਂਜ ਦੇ ਵਿੱਚ ਆਏ ਸੀਗੇ, ਹੁਣ ਇਹ ਲੈਸ ਦੇ ਵਿੱਚ ਆਏ ਨੇ ਆਪਣੇ ਕੋਲੇ। ਸੋ ਬਹੁਤ ਹੀ ਵਧੀਆ ਬੈਨੀਫਿਟ ਦੇ ਨਾਲ ਆਏ ਨੇ। ਸੋ ਜਿਹੜੀਆਂ ਇੰਨੇ ਚ ਨਾ ਜੇ ਕਹੀਏ ਕੱਲਾ ਕੱਪੜਾ ਜਾਂ ਕਢਾਈ ਹੀ ਨਹੀਂ ਹੁੰਦੀ ਹੈਗੀ, ਕਢਾਈ ਦੇ ਰੇਟ ਜੇ ਆਪਾਂ ਪਤਾ ਕਰੀਏ, ਬਹੁਤ ਰੇਟ ਨੇ ਕਢਾਈਆਂ ਦੇ। ਤੇ ਤੁਹਾਨੂੰ ਅਸੀਂ ਜਿਹੜਾ ਅੱਜ ਦਾ ਰੇਟ ਦੇਣਾ ਸੂਟਾਂ ਦਾ ਵਿਦ ਕਢਾਈ, ਕਢਾਈ ਵੀ ਇੰਨੀ ਸੋਹਣੀ ਹੋਊਗੀ ਸੂਟਾਂ ਦੀ, ਕਿਸੇ ਪਾਸਿਓਂ ਕੋਈ ਕਮੀ ਨਹੀਂ ਹੋਊਗੀ, ਠੀਕ ਆ। ਇੰਨੇ ਸੋਹਣੇ ਨਾਲ ਦੁਪੱਟੇ ਲੱਗੇ ਆ, ਹਰ ਚੀਜ਼ ਪੂਰੀ ਪਰਫੈਕਟ ਆ, ਸੇਮ ਚੀਜ਼ ਆ, ਸੇਮ ਬ੍ਰਾਂਡ ਆ, ਜਿਹੜੇ ਬਾਈ ਤੇਈ ਸੌ ਤੱਕ ਸੇਲ ਹੋਏ ਨੇ, ਅੱਜ ਬਹੁਤ ਹੀ ਵਧੀਆ ਪ੍ਰਾਈਸ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਫਟਾਫਟ ਲੈ ਕੇ ਸਕਰੀਨਸ਼ਾਟ, WhatsApp ਦਾ ਨੰਬਰ ਸਾਡਾ ਸਕਰੀਨ ਦੇ ਉੱਪਰ ਚੱਲ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ, ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨਾਂ ਸਾਡੀਆਂ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਲੋ ਜੀ, ਦਿਖਾਉਂਦੇ ਆ ਤੁਹਾਨੂੰ ਅੱਜ ਦੇ ਸੂਟ। ਸ਼ਾਪ ਦਾ ਟਾਈਮਿੰਗ ਆਪਣਾ ਦਸ ਤੋਂ ਪੰਜ ਰਹੂਗਾ ਜੀ। ਦਸ ਤੋਂ ਪੰਜ ਤੁਸੀਂ ਐਨੀ ਟਾਈਮ ਵਿਜ਼ਿਟ ਕਰ ਸਕਦੇ ਹੋ। ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਰਹੂਗਾ। ਆ ਲਓ ਜੀ, ਪਹਿਲਾ ਸੈੱਟ ਜਿਹੜਾ ਮੈਂ ਦਿਖਾਉਣ ਲੱਗੀ ਆ ਨਾ, ਵਿਸਕੋਸ ਜਾਰਜਟ ਦਾ ਕੱਪੜਾ, ਜਿਹੜਾ ਕੱਲਾ ਹਜ਼ਾਰ ਦੇ ਵਿੱਚ ਕੱਪੜਾ ਹੀ ਚਲਿਆ ਜਾਂਦਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇੱਥੇ ਕਢਾਈ ਹੋਈ ਆ, ਕਢਾਈ ਹੋ ਕੇ ਫਿਰ ਦੁਪੱਟਾ ਸਾਰਾ ਰੈਡੀ ਹੋਇਆ। ਦੁਪੱਟਾ ਦਿਖਾਉ, ਬਹੁਤ ਸੋਹਣਾ ਦੁਪੱਟਾ ਇਹਦਾ। ਇਹ ਪਹਿਲਾਂ ਤਿੰਨ ਪੀਸ ਹੀ ਸੇਮ ਆਪਣੇ ਕੋਲ ਆਏ ਸੀ, ਇਹ ਦੁਬਾਰਾ ਆਪਾਂ ਸੈੱਟ ਦਾ ਆਰਡਰ ਪਾਇਆ ਸੀ ਕਿਉਂਕਿ ਜਿਹੜੀਆਂ ਭੈਣਾਂ ਰਹਿ ਗਈਆਂ ਸੀਗੀਆਂ ਉਹਨਾਂ ਨੇ ਕਾਫੀ ਉਹ ਕੀਤਾ ਸੀ। ਫਿਰ ਭੈਣਾਂ ਨੂੰ ਇਹ ਹੋ ਜਾਂਦਾ ਕਿ ਅਸੀਂ ਪਹਿਲਾਂ ਮੈਸੇਜ ਕੀਤਾ ਸੀ, ਤੁਸੀਂ ਕਿਸੇ ਹੋਰ ਨੂੰ ਦੇਤਾ ਜੀ ਸੂਟ, ਤੇ ਤਾਂ ਕਰਕੇ ਇਹ ਸੈੱਟ ਆਪਾਂ ਰਿਪੀਟ ਤੇ ਮੰਗਵਾਏ ਨੇ। ਆ ਲਓ ਜੀ,
Disappointed emoji.
ਇਦਾਂ ਰਹੂਗੀ ਇਹਦੀ ਲੁੱਕ, ਬਹੁਤ ਸੋਹਣੀ ਲੁੱਕ ਆ, ਬਹੁਤ ਸੋਹਣਾ ਗ੍ਰੇਸਫੁਲ ਜਿਹਾ ਸੂਟ ਆ। ਕਢਾਈ ਸਾਰੀ ਇੰਨੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਇੰਨਾ ਪਿਆਰਾ ਸੂਟ ਰੈਡੀ ਹੋਇਆ ਹੋਇਆ। ਆ ਲਓ ਜੀ, ਦੁਪੱਟੇ ਚੈੱਕ ਕਰੋ, ਬਹੁਤ ਖੁੱਲੇ ਡੁੱਲੇ ਦੁਪੱਟੇ ਨੇ। ਦੁਪੱਟਿਆਂ ਦੀ ਨਾ ਲੰਬਾਈ ਚੌੜਾਈ, ਬਾਕੀ ਵਿਸਕੋਸ ਦੀ ਕੁਆਲਿਟੀ ਆ, ਆਰਾਮ ਦੇ ਨਾਲ ਹਨਾ ਸਿਰ ਤੇ ਵੀ ਰੁਕਣਗੇ, ਆਰਾਮ ਦੇ ਨਾਲ ਤੁਸੀਂ ਇਹਨਾਂ ਦੀ ਬੁੱਕਲ ਵਗੈਰਾ ਉਹ ਨਹੀਂ ਹੈਗਾ ਵੀ ਤਿਲਕੀ ਜਾਣਗੇ, ਡਿੱਗੀ ਜਾਣਗੇ, ਇਦਾਂ ਦਾ ਨਹੀਂ ਹੋਊਗਾ। ਬਹੁਤ ਸੋਹਣੇ ਦੁਪੱਟੇ ਨੇ, ਫੋਰ ਸਾਈਡ ਸਾਰੇ ਲੈਸ ਬਣੀ ਲੱਗੀ ਹੋਈ ਆ ਤੇ ਸਾਰੇ ਕੋਨਿਆਂ ਦੇ ਉੱਪਰ ਇਸ ਤਰ੍ਹਾਂ ਤੁਹਾਨੂੰ ਫਲਾਵਰ ਮਿਲਣਗੇ। ਚਾਰੇ ਕੋਨਿਆਂ ਦੇ ਉੱਪਰ ਫਲਾਵਰ ਆਉਣਗੇ, ਫੋਰ ਸਾਈਡ ਸਾਰੇ ਲੈਸ ਦੀ ਫਿਨਿਸ਼ਿੰਗ ਆਊਗੀ। ਬਹੁਤ ਸੋਹਣੇ ਦੁਪੱਟੇ ਨਾਲ ਰੈਡੀ ਹੋਏ ਹੋਏ ਨੇ ਤੇ ਪ੍ਰਾਈਸ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਵਾ। ਰੋਕ ਦੇ।
ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ ਜਿਹਾ ਤੇ ਬਹੁਤ ਹੀ ਪਿਆਰਾ ਜਿਹਾ। ਹੁਣ ਇਹਨਾਂ ਦੀ ਰਿਪੀਟ ਨਹੀਂ ਆਉਣੀ ਭੈਣ ਬਣ ਕੇ, ਜਿਨ੍ਹਾਂ ਨੂੰ ਵੀ ਚਾਹੀਦੇ ਸੀਗੇ ਫਟਾਫਟ ਕਰ ਲਿਓ ਆਰਡਰ। ਪ੍ਰਾਈਸ ਰਹੂਗਾ ਅੱਜ ਦੇ ਸੂਟਾਂ ਦਾ ਨੌਂ ਸੌ ਪਚਾਨਵੇਂ, ਉੱਨੀ ਸੌ ਪਚਾਨਵੇਂ ਰੁਪਏ ਪ੍ਰਾਈਸ ਰਹੂਗਾ। ਬਹੁਤ ਹੀ ਪਿਆਰਾ, ਫ੍ਰੀ ਕੋਰੀਅਰ ਰਹੂਗਾ, ਕੋਈ ਕੋਰੀਅਰ ਦੇ ਐਕਸਟਰਾ ਚਾਰਜੇਸ ਨਹੀਂ ਰਹਿਣਗੇ। ਇਹ ਵਾਲਾ ਬਹੁਤ ਜ਼ਿਆਦਾ ਬੈਨੀਫਿਟ ਦੇ ਵਿੱਚ ਆਏ ਨੇ, ਬਹੁਤ ਹੀ ਜ਼ਿਆਦਾ। ਕਿਤੋਂ ਵੀ ਟਰਾਈ ਕਰਕੇ ਤੁਸੀਂ ਸੂਟਾਂ ਦੇ ਆਰਡਰ ਕਰ ਸਕਦੇ ਹੋ, ਕਿਤੋਂ ਵੀ ਇਹ ਵਾਲਾ ਪ੍ਰਾਈਸ ਤੁਹਾਨੂੰ ਨਹੀਂ ਮਿਲਣਾ ਜੀ। ਇੱਥੋਂ ਤੱਕ ਕਿ ਵਿਦਆਊਟ ਕੋਰੀਅਰ ਵੀ ਕਿਸੇ ਨੇ ਉੱਨੀ ਸੌ ਪਚਾਨਵੇਂ ਦੇ ਵਿੱਚ ਇਹ ਵਾਲੇ ਸੂਟ ਨਹੀਂ ਦੇਣੇ ਹੈਗੇ। ਇਹਦੇ ਕਲਰ ਤੁਸੀਂ ਚੈੱਕ ਕਰ ਲਓ, ਕਲਰ ਬਹੁਤ ਸੋਹਣੇ ਆਏ ਨੇ। ਆ ਲਓ, ਸੈਕਿੰਡ ਕਲਰ ਦੇਖ ਲਓ, ਨੰਬਰ ਹੋਊਗਾ ਜੀ ਦੋ। ਸੇਮ ਨਾਲ ਦੁਪੱਟਾ ਮਿਲੂਗਾ, ਸੇਮ ਸਾਰੀ ਫਿਨਿਸ਼ਿੰਗ ਮਿਲੂਗੀ। ਬਹੁਤ ਸੋਹਣੀ ਕਢਾਈ ਹੋਈ ਹੋਈ ਆ ਦੁਪੱਟਿਆਂ ਦੇ ਉੱਪਰ ਤੇ ਨਾਲ ਸੂਟ ਦੇ ਉੱਪਰ। ਆ ਲਓ, ਨੈਕਸਟ ਕਲਰ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਤੇ ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਸੂਟ ਰਹੂਗਾ। ਬਹੁਤ ਸੋਹਣੇ, ਬਹੁਤ ਹੀ ਪਿਆਰੇ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਕਰ ਦਿਓ ਆਰਡਰ, ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਡੇ ਘਰ ਤੱਕ ਪਹੁੰਚ ਸਕੇ ਜੀ। ਆ ਲਓ ਜੀ, ਇੱਕ ਪਿਓਰ ਕਾਟਨ ਬਰਬਰੀ ਦੇ ਉੱਪਰ ਰੈਡੀ ਹੋਇਆ ਸਕਿਨ ਕਲਰ ਦਾ ਸੂਟ ਆ, ਪਿਓਰ ਕਾਟਨ ਬਰਬਰੀ ਆ। ਚੈੱਕ ਕਰ ਲਓ ਡਿਜ਼ਾਈਨ, ਡਿਜ਼ਾਈਨ ਇੰਨਾ ਸੁਪਰ ਆ, ਇੰਨਾ ਜ਼ਿਆਦਾ ਪਿਆਰਾ। ਇਹ ਵੀ ਸਾਰਾ ਤੁਹਾਨੂੰ ਥ੍ਰੈਡ ਵਰਕ ਦਾ ਪੀਸ ਮਿਲੂਗਾ, ਸਾਰਾ ਥ੍ਰੈਡ ਵਰਕ ਦਾ ਸੋਲੋ ਪੀਸ ਆ ਇਹ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਇਹ ਆਲ ਓਵਰ ਰਹੂਗਾ, ਨਾਲ ਇਹਦੀਆਂ ਬਾਹਾਂ ਦੇ ਉੱਪਰ ਵੀ ਸੇਮ ਤੁਹਾਨੂੰ ਵਰਕ ਮਿਲੂਗਾ। ਚਾਹੇ ਤੁਸੀਂ ਬਾਹਾਂ ਤੇ ਲੈ ਜਾਓ, ਚਾਹੇ ਤੁਸੀਂ ਪੌਂਚਿਆਂ ਤੇ ਲੈ ਜਾਓ, ਇਹ ਤੁਹਾਡੀ ਆਪਣੀ ਰਿਕੁਆਇਰ ਰਹੂਗੀ ਜੀ, ਜਿਵੇਂ ਵੀ ਤੁਸੀਂ ਇਹਨੂੰ ਸਟਿਚਿੰਗ ਕਰਨਾ ਚਾਹੁੰਦੇ ਹੋ। ਪਰ ਕੰਮ ਇੰਨਾ ਸੋਹਣਾ ਹੋਇਆ ਹੋਇਆ, ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ, ਠੀਕ ਹੈ ਜੀ। ਨਾਲ ਇਹਦੇ ਸੇਮ ਕਾਟਨ ਬਰਬਰੀ ਦਾ ਹੀ ਆਊਗਾ ਦੁਪੱਟਾ। ਆ ਲਓ, ਕਾਟਨ ਬਰਬਰੀ ਦਾ ਰਹੂਗਾ ਦੁਪੱਟਾ। ਦੁਪੱਟੇ ਵੀ ਪੂਰੇ ਵਧੀਆ ਖੁੱਲੇ ਡੁੱਲੇ ਮਿਲਣਗੇ। ਫੋਰ ਸਾਈਡ ਕੱਟ ਵਰਕ ਮਿਲੂਗੀ, ਇਸ ਤਰ੍ਹਾਂ ਸਾਈਡਾਂ ਤੇ ਲੈਸ ਮਿਲੂਗੀ। ਤੇ ਦੇਖੋ ਸਾਰਾ ਦੁਪੱਟੇ ਦੇ ਉੱਪਰ ਵੀ ਵਰਕ ਹੋਊ। ਜਿਵੇਂ ਮਰਜ਼ੀ ਦੇ ਤੁਸੀਂ ਕਿਸੇ ਫੰਕਸ਼ਨ 'ਚ ਵੀ ਇਸ ਵਾਲਾ ਸੂਟ ਪਾ ਕੇ ਚਲੇ ਜਾਓਗੇ ਨਾ, ਬਹੁਤ ਜ਼ਿਆਦਾ ਗ੍ਰੇਸ ਦਊਗਾ, ਬਹੁਤ ਹੀ ਪਿਆਰਾ ਜਿਹਾ। ਦੁਪੱਟੇ ਬਹੁਤ ਸੋਹਣੇ ਆ, ਬਹੁਤ ਪਿਆਰੇ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਨੰਬਰ ਰਹੂਗਾ ਜੀ ਚਾਰ ਤੇ ਪ੍ਰਾਈਸ ਸੇਮ ਰਹੂਗਾ ਨੌਂ ਸੌ ਪਚਾਨਵੇਂ, ਉੱਨੀ ਸੌ ਪਚਾਨਵੇਂ ਰੁਪਏ ਸੇਮ ਪ੍ਰਾਈਸ ਦੇ ਉੱਪਰ ਹੈ ਇਹ ਵਾਲਾ ਪੀਸ ਵੀ। ਕਿਸੇ ਵੀ ਸੂਟ ਦਾ ਕੋਈ ਵੀ ਐਕਸਟਰਾ ਚਾਰਜੇਸ ਨਹੀਂ ਲਿਆ ਜਾਊਗਾ ਜੀ, ਸੇਮ ਪ੍ਰਾਈਸ ਦੇ ਵਿੱਚ ਤੁਹਾਡੇ ਘਰ ਤੱਕ ਇਹ ਵਾਲੇ ਪੀਸ ਤੋਂ ਪਹੁੰਚਦੇ ਹੋਣਗੇ। ਆ ਲਓ ਜੀ, ਨੈਕਸਟ ਪੀਸ ਦੇਖ ਲਓ, ਇਹ ਵੀ ਬਹੁਤ ਪਿਆਰਾ ਬਲੈਕ ਕਲਰ ਦੇ ਉੱਪਰ ਆ।
ਸਾਰੇ ਗਲੇ ਦੇ ਉੱਪਰ ਕੰਮ ਮਿਲੂਗਾ ਤੁਹਾਨੂੰ, ਚਾਕਾਂ ਦੇ ਉੱਪਰ ਕੰਮ ਮਿਲੂਗਾ। ਬਲੈਕ ਇਹ ਸੋਲੋ ਪੀਸ, ਸੋਲੋ ਡਿਜ਼ਾਈਨ ਚੱਲ ਰਹੇ ਨੇ, ਇੰਨਾ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ ਨਾ, ਬਹੁਤ ਹੀ ਪਿਆਰੇ। ਠੀਕ ਹੈ ਜੀ। ਨਾਲ ਇਹਦੇ ਸੇਮ ਤੁਹਾਨੂੰ ਮਿਲੂਗਾ ਪਿਓਰ ਦਾ ਦੁਪੱਟਾ। ਆ ਲਓ, ਇਸ ਤਰ੍ਹਾਂ ਦੁਪੱਟਾ ਰਹੂਗਾ ਫੋਰ ਸਾਈਡ ਲੈਸ ਦੇ ਨਾਲ, ਸਾਰਾ ਟਾਈ ਡਾਈ ਹੋਇਆ ਹੋਇਆ ਜੀ ਦੁਪੱਟਾ। ਇਹਦਾ ਨੰਬਰ ਰਹੂਗਾ ਜੀ ਪੰਜ, ਪ੍ਰਾਈਸ ਰਹੂਗਾ ਨੌਂ ਸੌ ਪਚਾਨਵੇਂ, ਉੱਨੀ ਸੌ ਪਚਾਨਵੇਂ ਰੁਪਏ ਪ੍ਰਾਈਸ ਰਹੂਗਾ ਤੇ ਪੰਜ ਨੰਬਰ ਸੂਟ ਰਹੂਗਾ। ਲਓ ਜੀ, ਨੈਕਸਟ ਪੀਸ ਚੈੱਕ ਕਰੋ। ਸਭ ਤੋਂ ਜ਼ਿਆਦਾ ਗ੍ਰੇਸਫੁਲ ਸੂਟ ਜਿਹੜੇ ਹੈਂਡ ਦੇ ਉੱਪਰ ਆਹ ਵਾਲਾ ਕੰਮ ਜਿਹੜਾ ਨੋਟ ਦਾ ਨਾ, ਇੰਨਾ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਇਸ ਟਾਈਮ ਚੱਲ ਰਿਹਾ, ਜਿਹੜਾ ਸਾਰਾ ਕੰਮ ਹੋਇਆ ਹੋਇਆ, ਯਾਨੀ ਕਿ ਹਰ ਬੁਟੀਕ ਦੇ ਉੱਪਰ ਚਾਰ ਚਾਰ ਪੰਜ ਪੰਜ ਹਜ਼ਾਰ ਦੇ ਸੂਟ ਇਹ ਵਿਕ ਰਹੇ ਨੇ, ਮਤਲਬ ਕਿ ਜਿਨ੍ਹਾਂ ਤੇ ਇਹ ਕੰਮ ਕਰਕੇ ਉਹ ਦੇ ਰਹੀਆਂ ਨੇ। ਠੀਕ ਹੈ ਜੀ। ਇਹ ਨੋਟ ਵਰਕ ਦਾ ਕੰਮ ਆ, ਪਿਓਰ ਖਾਦੀ ਦਾ ਕੱਪੜਾ, ਪਿਓਰ ਖਾਦੀ ਜਿਹੜੀ ਕਹਿ ਦਿੰਦੇ ਨਾ ਪੂਰਾ ਠੰਡਾ ਬੇਸ ਹੁੰਦਾ, ਬਹੁਤ ਹੀ ਪਿਆਰਾ ਪਿਓਰ ਖਾਦੀ ਆ। ਕਿਸੇ ਤਰ੍ਹਾਂ ਦੀ ਕੋਈ ਲਾਈਨਿੰਗ ਅੰਡਰਸ਼ਰਟ ਦੀ ਰਿਕੁਆਇਰ ਨਹੀਂ ਰਹੂਗੀ ਸੂਟ ਨੂੰ। ਸਾਰਾ ਬਾਹਾਂ ਦੇ ਉੱਪਰ ਸੇਮ ਕੰਮ ਮਿਲੂਗਾ ਤੁਹਾਨੂੰ। ਬਹੁਤ ਸੋਹਣਾ ਪੀਸ ਆ, ਯਾਨੀ ਕਿ ਰੈਡੀ ਹੋਇਆ ਹੋਇਆ। ਨਾਲ ਇਹਦੇ ਸੇਮ ਟੈਬੀ ਲਾਈਨਿੰਗ ਦਾ ਹੈਗਾ ਦੁਪੱਟਾ ਜੀ। ਦੁਪੱਟਿਆਂ ਜੇ ਤੁਸੀਂ ਦੇਖੋ ਤਾਂ ਬਹੁਤ ਖੁੱਲੇ ਡੁੱਲੇ ਦੁਪੱਟੇ ਨੇ, ਬਹੁਤ ਜ਼ਿਆਦਾ ਖੁੱਲੇ ਡੁੱਲੇ ਦੁਪੱਟੇ ਨੇ। ਢਾਈ ਮੀਟਰ ਦੀ ਪ੍ਰੋਪਰ ਕੱਟ ਆ ਤੇ ਟੈਬੀ ਦਾ ਲਾਈਨਿੰਗ ਵਾਲਾ ਦੁਪੱਟਾ, ਟੈਬੀ ਲਾਈਨਿੰਗ ਦਾ ਦੁਪੱਟਾ ਲੱਗਿਆ, ਬਹੁਤ ਗ੍ਰੇਸਫੁਲ। ਕਿਸੇ ਵੀ ਫੰਕਸ਼ਨ ਲਈ, ਕਿਸੇ ਵੀ ਪਾਰਟੀ ਲਈ ਤੁਸੀਂ ਇਹ ਵਾਲਾ ਲੈਣਾ ਨਾ ਤਾਂ ਬਹੁਤ ਹੀ ਪਿਆਰਾ, ਸਾਰਾ ਟਾਈ ਡਾਈ ਹੋਇਆ ਹੋਇਆ ਦੁਪੱਟਾ, ਦੁਪੱਟਾ ਵੀ ਸਾਰਾ ਟਾਈ ਡਾਈ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਨੇ, ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਨੰਬਰ ਰਹੂਗਾ ਜੀ ਛੇ ਤੇ ਪ੍ਰਾਈਸ ਰਹੂਗਾ ਨੌਂ ਸੌ ਪਚਾਨਵੇਂ, ਉੱਨੀ ਸੌ ਪਚਾਨਵੇਂ ਰੁਪਏ ਫ੍ਰੀ ਕੋਰੀਅਰ ਦੇ ਨਾਲ। ਮੈਂ ਬਾਰ-ਬਾਰ ਰਿਪੀਟ ਇਸੇ ਚੀਜ਼ ਨੂੰ ਕਰ ਰਹੀ ਹਾਂ, ਇਹ ਪ੍ਰਾਈਸ ਦੇ ਵਿੱਚ ਜਿੱਥੋਂ ਮਰਜ਼ੀ ਪੂਰੇ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਚੱਲ ਰਿਹਾ, ਕੋਰੀਅਰ ਵਿਦ ਪਾ ਕੇ ਇੱਕੀ ਬਾਈ ਸੌ ਤੇਈ ਸੌ ਘੱਟ ਤੋਂ ਘੱਟ ਰੇਟ ਨੇ ਇਹ ਸਾਰੇ ਸ਼ਾਪਕੀਪਰਸ ਦੇ, ਘੱਟ ਤੋਂ ਘੱਟ। ਚਾਹੇ ਕੋਈ ਹੋਲਸੇਲ ਦੀ ਦੁਕਾਨ ਵੀ ਤੁਹਾਨੂੰ ਦੇ ਰਹੀ ਹੋਵੇ ਤਾਂ ਵੀ ਇੱਕੀ ਬਾਈ ਸੌ ਦੇ ਵਿੱਚ ਸੂਟ ਇਹ ਵਾਲੇ ਜਾ ਰਹੇ ਨੇ। ਇੰਨਾ ਸੋਹਣਾ ਪੀਸ ਅਸੀਂ ਜਸਟ ਉੱਨੀ ਸੌ ਪਚਾਨਵੇਂ ਦੇ ਵਿੱਚ ਫ੍ਰੀ ਕੋਰੀਅਰ ਦਾ। ਜਿਹੜੀਆਂ ਭੈਣਾਂ ਨੇ ਸ਼ਾਪ ਤੇ ਆ ਕੇ ਦੇਖ ਕੇ ਲੈਣਾ ਤਾਂ ਦੇਖ ਕੇ ਵੀ ਲੈ, ਨਹੀਂ ਤਾਂ ਫੁੱਲ ਔਨ ਗਾਰੰਟੀ ਦੇ ਨਾਲ ਇਹ ਵਾਲਾ ਫੈਬਰਿਕ ਤੁਹਾਡੇ ਘਰ ਤੱਕ ਪਹੁੰਚੂਗਾ। ਇਹਦੇ ਵਿੱਚ ਕਲਰ ਚੈੱਕ ਕਰ ਲਓ, ਕਲਰ ਇਹਦੇ ਚਾਰ ਹੀ ਬਹੁਤ ਪਿਆਰੇ ਨੇ। ਆ ਲਓ ਜੀ, ਨੈਕਸਟ ਕਲਰ ਇਹਦਾ ਹੈਗਾ ਵਾ ਲਾਈਟ ਜਿਹਾ ਫਰੋਜ਼ੀ ਸ਼ੇਡ, ਨੀਚੇ ਵਾਲਾ ਸੀਗਾ ਲਾਈਟ ਜਿਹਾ ਬਲੂ ਸ਼ੇਡ। ਠੀਕ ਹੈ ਜੀ। ਇਹ ਫੋਟੋ ਵਾਲੇ ਪੀਸ ਨੇ, ਇਦਾਂ ਇਹਨਾਂ ਦੀ ਲੁੱਕ ਆ। ਬਹੁਤ ਟ੍ਰੈਂਡਿੰਗ ਦੇ ਵਿੱਚ YouTube ਤੇ ਦੇਖ ਲਓ, ਸਾਰੇ ਸ਼ਾਪਸ ਦੇ ਉੱਪਰ ਚੱਲ ਰਿਹਾ ਵਾ, ਤੇ ਚਾਹੇ ਤੁਸੀਂ ਦੇਖ ਲਓ ਇੰਸਟਾ ਤੇ, ਬਹੁਤ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਆ ਤੇ ਪੂਰਾ ਸਾਰਾ ਹੈਂਡ ਦਾ ਕੰਮ ਆ। ਆ ਲਓ, ਲਾਈਟ ਪਿੰਕ ਸ਼ੇਡ, ਨਾਲ ਸੇਮ ਹੀ ਦੁਪੱਟੇ ਆ ਰਹੇ ਨੇ ਇਹਨਾਂ ਦੇ। ਤੇ ਲਾਸਟ ਪੀਸ ਲਾਈਟ ਜਿਹਾ ਲੈਮਨ ਸ਼ੇਡ, ਇਹ ਵੀ ਪੀਸ ਬਹੁਤ ਪਿਆਰਾ। ਕਲਰ ਚਾਰ ਹੀ ਇੰਨੇ ਪਿਆਰੇ ਨੇ, ਇੰਨੇ ਸੋਹਣੇ ਆਏ ਹੋਏ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਪਿਕ ਕਰ ਸਕਦੇ ਹੋ। ਕਿਸੇ ਵੀ ਗਰਮੀਆਂ ਦੇ ਫੰਕਸ਼ਨ ਦੇ ਉੱਪਰ ਤੁਸੀਂ ਪਾ ਕੇ ਜਾ ਸਕਦੇ ਹੋ। ਬਹੁਤ ਸੋਹਣੇ ਪੀਸ ਨੇ, ਬਹੁਤ ਹੀ ਪਿਆਰੇ। ਠੀਕ ਹੈ ਜੀ, ਨਾਲ ਇਹਦੇ ਵੀ ਸੇਮ ਦੁਪੱਟਾ ਆ ਰਿਹਾ ਵਾ ਜਿਹੜਾ ਅਸੀਂ ਫਰਸਟ ਦੇ ਵਿੱਚ ਤੁਹਾਨੂੰ ਦਿਖਾਇਆ ਵਾ, ਛੇ ਨੰਬਰ ਸੂਟ ਸੀਗਾ। ਉਸ ਤੋਂ ਬਾਅਦ ਜੇ ਤੁਸੀਂ ਕੋਈ ਵੀ ਕਲਰ ਆਰਡਰ ਕਰਦੇ ਹੋ ਤਾਂ ਕਲਰ ਦੱਸ ਕੇ ਕਰ ਸਕਦੇ ਹੋ, ਨਹੀਂ ਤਾਂ ਸੱਤ ਨੰਬਰ ਲਗਾ ਸਕਦੇ ਹੋ ਇਹਦੇ ਉੱਪਰ, ਲਾਈਟ ਫਰੋਜ਼ੀ ਦੇ ਉੱਪਰ। ਪਿੰਕ ਸ਼ੇਡ ਆ ਜਾਊਗਾ ਜੀ ਅੱਠ ਨੰਬਰ ਸੂਟ, ਜਿਹੜੀਆਂ ਭੈਣਾਂ ਨੂੰ ਸਕਰੀਨਸ਼ਾਟ ਲੈਣ 'ਚ ਪ੍ਰੋਬਲਮ ਆਊਗੀ। ਤੇ ਲੈਮਨ ਸ਼ੇਡ ਆ ਜਾਊਗਾ ਜੀ ਨੌਂ ਨੰਬਰ। ਬਹੁਤ ਸੋਹਣੀ, ਬਹੁਤ ਹੀ ਪਿਆਰੀ ਜੀ, ਗ੍ਰੇਸਫੁਲ ਜੀ ਸਾਰੀ ਵੈਰਾਈਟੀ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।